ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਵੀਡੀਓ ਸਾਬਿਤ ਹੋ ਜਾਵੇਗੀ, ਕਿਉਂਕਿ ਕੁੰਭ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਓ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਤੁਸੀਂ ਹੁਣ ਹੋ ਜਾਓਗੇ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਸੂਰਜ ਦੇਵ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਤੁਹਾਡੇ ਤੇ ਨਾਲ ਹੀ 12 ਰਾਸ਼ੀਆਂ ਦੇ ਉੱਪਰ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਅੱਜ ਤੋਂ ਪੂਰੇ 10 ਦਿਨਾਂ ਤੱਕ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਤੁਸੀਂ ਇਸ ਗੱਲ ਨੂੰ ਸਹੀ ਸੁਣਿਆ ਹੈ। ਇਹਨਾਂ 10 ਦਿਨਾਂ ਦੇ ਅੰਦਰ ਤਿੰਨ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਤੇ ਬਹੁਤ ਹੀ ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਸਕਾਰਾਤਮਕ ਬਣ ਜਾਵੇਗਾ। ਇਸ ਸਮੇਂ ਭਗਵਾਨ ਸੂਰਜ ਦੇਵ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਮਿਹਰਬਾਨ ਹੋ ਚੁੱਕੇ ਹਨ, ਆਪਣੀ ਕਿਰਪਾ ਤੁਹਾਡੇ ਤੇ ਵਰਸਾਉਣ ਵਾਲੇ ਹਨ। ਇਹਨਾਂ 10 ਦਿਨਾਂ ਦੇ ਅੰਦਰ ਪੂਰੇ 5 ਸਾਲਾਂ ਬਾਅਦ ਬਹੁਤ ਹੀ ਵੱਡਾ ਮਹਾਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹੋ ਜਿਹੇ ਦੁਰਲੱਭ ਸੰਜੋਗ ਕਦੇ-ਕਦੇ ਹੀ ਬਣਦੇ ਹਨ। ਇਸ ਸਮੇਂ ਗ੍ਰਹਿ ਨਕਸ਼ਤਰਾਂ ਦੇ ਵਿੱਚ ਵੱਡਾ ਬਦਲਾਵ ਹੋਣ ਜਾ ਰਿਹਾ ਹੈ। ਗ੍ਰਹਿ ਨਕਸ਼ਤਰਾਂ ਦੀ ਬਦਲਦੀ ਹੋਈ ਚਾਲ ਤੁਹਾਨੂੰ ਵੱਡਾ ਲਾਭ ਦੇ ਜਾਵੇਗੀ। ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ, ਇਹਨਾਂ 10 ਦਿਨਾਂ ਦੇ ਅੰਦਰ ਭਗਵਾਨ ਸੂਰਜ ਦੇਵ ਦੀ ਕਿਰਪਾ ਨਾਲ ਯੋਗ ਪੁਸ਼ਕਰ ਯੋਗ ਤੇ ਨਾਲ ਹੀ ਰਾਜ ਦਾ ਸ਼ੁਭ ਯੋਗ, ਕਾਰਜ ਸਿੱਧੀ ਯੋਗ ਤੇ ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਨਿਰਮਾਣ ਯੋਗ ਤੇ ਸੁਭਾਗਿਆਵਾਨ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨਾਲ ਇਸ ਸਮੇਂ ਤੁਹਾਨੂੰ ਆਪਣੀ ਕਿਸਮਤ ਦਾ ਪੂਰਾ ਹੀ ਸਾਥ ਮਿਲਣ ਵਾਲਾ ਹੈ। ਜੋ ਵੀ ਤੁਸੀਂ ਮਿਹਨਤ ਕੀਤੀ ਸੀ, ਉਸ ਦੇ ਨਾਲ ਤੁਹਾਨੂੰ ਚੰਗੇ ਨਤੀਜੇ ਸਾਹਮਣੇ ਆ ਕੇ ਮਿਲਣ ਵਾਲੇ ਹਨ। ਮੰਨ ਕੇ ਚੱਲੋ ਤੁਹਾਡੀ ਮਿਹਨਤ ਰੰਗ ਲਿਆਵੇਗੀ। ਇਹਨਾਂ ਦਿਨਾਂ ਵਿੱਚ ਤੁਹਾਡੇ ਕਰਮਾਂ ਦੇ ਅਨੁਸਾਰ ਸ਼ੁਭ ਫਲ ਤੁਹਾਨੂੰ ਮਿਲਣ ਵਾਲੇ ਹਨ। ਇਹ ਉਹ ਸਮਾਂ ਹੋਵੇਗਾ ਜਦੋਂ ਤੁਹਾਨੂੰ ਤੁਹਾਡੇ ਮਨ ਦੇ ਅਨੁਸਾਰ ਸ਼ੁਭ ਫਲ ਪ੍ਰਾਪਤ ਹੋਣਗੇ। ਤੇ ਉਹ ਕਿਹੜੀਆਂ ਤਿੰਨ ਵੱਡੀਆਂ ਖੁਸ਼ਖਬਰੀਆਂ ਹਨ ਜੇਕਰ ਤੁਹਾਨੂੰ ਮਿਲਦੀਆਂ ਹੀ ਰਹਿਣਗੀਆਂ, ਕਿਹੜੇ ਖੇਤਰਾਂ ਵਿੱਚ ਤੁਹਾਨੂੰ ਖੁਸ਼ਖਬਰੀਆਂ ਮਿਲਣਗੀਆਂ, ਪੂਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਹਨਾਂ ਖੁਸ਼ਖਬਰੀਆਂ ਨੂੰ ਸੁਣ ਕੇ ਤੁਸੀਂ ਖੁਸ਼ੀ ਦੇ ਨਾਲ ਝੂਮ ਉੱਠੋਗੇ, ਨੱਚਣ ਲੱਗੋਗੇ, ਕਿਉਂਕਿ ਇਹ ਖੁਸ਼ਖਬਰੀਆਂ ਤੁਹਾਡੇ ਲਈ ਪੂਰੇ 5 ਸਾਲਾਂ ਦੇ ਬਾਅਦ ਆਈਆਂ ਹਨ। ਇੰਨੀ ਵੱਡੀ ਖੁਸ਼ਖਬਰੀ 5 ਸਾਲਾਂ ਬਾਅਦ ਤੁਹਾਨੂੰ ਮਿਲਣ ਜਾ ਰਹੀ ਹੈ, ਕਿਉਂਕਿ ਇੰਨੇ ਦੁਰਲੱਭ ਸੰਜੋਗ ਤੁਹਾਡੀ ਜ਼ਿੰਦਗੀ ਵਿੱਚ ਬਣਨ ਵਾਲੇ ਹਨ। 5 ਸਾਲਾਂ ਦੇ ਬਾਅਦ ਦਾ ਸੰਜੋਗ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੈ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕਾਫੀ ਸਮੇਂ ਤੋਂ ਰਿਸ਼ਤਿਆਂ ਨੂੰ ਲੈ ਕੇ ਰੁਕਾਵਟਾਂ ਆ ਰਹੀਆਂ ਸਨ, ਉਹ ਰੁਕਾਵਟਾਂ ਤੁਹਾਡੀਆਂ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੁਹਾਡੀ ਕੁੰਡਲੀ ਦੇ ਦੋਸ਼ ਦੂਰ ਹੋਣ ਵਾਲੇ ਹਨ। ਇਸ ਲਈ ਸਾਰੇ ਹੀ ਕੰਮਾਂ ਨੂੰ ਛੱਡ ਕੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ।
ਤੁਹਾਨੂੰ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਅਸੀਂ ਦੇਣ ਵਾਲੇ ਹਾਂ ਜੀ। ਤੇ ਜੇਕਰ ਸਾਡੀਆਂ ਦੱਸੀਆਂ ਹੋਈਆਂ ਕੁਝ ਮਹੱਤਵਪੂਰਨ ਗੱਲਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਓਗੇ, ਸਾਵਧਾਨੀਆਂ ਵਰਤਣੀਆਂ ਸ਼ੁਰੂ ਕਰ ਦੇਵੋਗੇ, ਤਾਂ ਤੁਸੀਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ, ਜਿਸ ਨਾਲ ਕਿ ਇਸ ਸਮੇਂ ਦਾ ਵੱਧ ਤੋਂ ਵੱਧ ਲਾਭ ਤੁਹਾਨੂੰ ਮਿਲ ਜਾਵੇਗਾ। ਅੱਜ ਦੀ ਵੀਡੀਓ ਨਸੀਬ ਵਾਲਾ ਹੀ ਵੇਖ ਪਾਵੇਗਾ, ਕਿਉਂਕਿ ਤੁਸੀਂ ਸਭ ਤੋਂ ਪਹਿਲਾਂ ਸਮਝ ਲਓ, ਕਿਉਂਕਿ ਸਮੇਂ ਦਾ ਭਾਗ ਤੁਹਾਨੂੰ ਪੂਰਾ ਹੀ ਸਾਥ ਮਿਲਣ ਵਾਲਾ ਹੈ। ਤੇ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਭਗਵਾਨ ਸੂਰਜ ਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣ ਜੀ, ਤਾਂ ਕਿ ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਸਿੱਧਿਆਂ ਹੀ ਪ੍ਰਾਪਤ ਹੋ ਜਾਵੇ। ਜੇਕਰ ਕਾਫੀ ਸਮੇਂ ਤੋਂ ਤੁਸੀਂ ਇੰਨੀ ਜ਼ਿਆਦਾ ਮਿਹਨਤ ਕਰ ਰਹੇ ਸੀ, ਪਰ ਮਿਹਨਤ ਦਾ ਫਲ ਤੁਹਾਨੂੰ ਨਹੀਂ ਸੀ ਮਿਲ ਰਿਹਾ, ਜਿਸ ਵੀ ਜੌਬ ਦੇ ਲਈ ਤੁਸੀਂ ਇੰਟਰਵਿਊ ਦੇਣ ਲਈ ਜਾਂਦੇ ਸੀ ਉਸ ਵਿੱਚ ਰਿਜੈਕਸ਼ਨ ਮਿਲ ਜਾਂਦੀ ਸੀ, ਤਾਂ ਹੁਣ ਤੁਹਾਨੂੰ ਮਨਚਾਹੀ ਜੌਬ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਸਮਾਂ ਤੁਹਾਡੇ ਪੱਖ ਵਿੱਚ ਹੈ, ਬਹੁਤ ਜ਼ਿਆਦਾ ਲਾਭਦਾਇਕ ਸਮਾਂ ਸਾਬਿਤ ਹੋ ਜਾਵੇਗਾ। ਤੁਹਾਡੇ ਗ੍ਰਹਿ ਇਹਨਾਂ ਦਿਨਾਂ ਦੇ ਵਿੱਚ ਪਰਿਵਰਤਨ ਹੋਣਗੇ, ਜਿਨ੍ਹਾਂ ਦੀ ਲਾਭ ਦੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਗ੍ਰਹਿ ਨਕਸ਼ਤਰਾਂ ਦੀ ਸਥਿਤੀ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਰਹੇਗੀ। ਇਸ ਸਮੇਂ ਤੁਹਾਨੂੰ ਦੱਸਣਾ ਚਾਹਾਂਗੇ, ਇਸ ਨਾਲ ਸੰਬੰਧਿਤ ਸਮੇਂ ਵਿੱਚ ਤੁਸੀਂ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਬਣਾ ਰਹੇ ਹੋ ਉਹਨਾਂ ਤੇ ਧਿਆਨ ਕੇਂਦਰਿਤ ਰੱਖੋ। ਉਹਨਾਂ ਤੇ ਧਿਆਨ ਕੇਂਦਰਿਤ ਰੱਖਣ ਨਾਲ ਤੁਸੀਂ ਜਿਹੜਾ ਵੀ ਪੈਸਾ ਨਿਵੇਸ਼ ਵਿੱਚ ਲਗਾਓਗੇ ਉਸ ਵਿੱਚੋਂ ਤੁਹਾਨੂੰ ਦੁੱਗਣਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਤੁਹਾਨੂੰ ਇਸ ਸਮੇਂ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। ਚੰਗਾ ਹੀ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਰਹੇਗਾ। ਤੁਹਾਡੇ ਨਾਲ ਨਾਲ ਕਿਸੇ ਬੱਚੇ ਦੀ ਆਮਦਨ ਹੋਣ ਦੇ ਨਾਲ ਤੁਹਾਡੀ ਘਰ ਦੇ ਵਿੱਚ ਬਹੁਤ ਹੀ ਖੁਸ਼ੀਆਂ ਦਾ ਵਾਤਾਵਰਣ ਬਣ ਜਾਵੇਗਾ। ਇਸ ਸਮੇਂ ਜੇਕਰ ਬੱਚਿਆਂ ਦੇ ਕੈਰੀਅਰ ਨੂੰ ਲੈ ਕੇ ਤੁਸੀਂ ਕਾਫੀ ਜ਼ਿਆਦਾ ਪਰੇਸ਼ਾਨ ਸੀ, ਤਾਂ ਹੁਣ ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਉਹਨਾਂ ਨੂੰ ਕੋਈ ਜੌਬ ਮਿਲ ਸਕਦੀ ਹੈ, ਜਿਸ ਦੇ ਨਾਲ ਘਰ ਪਰਿਵਾਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਪੜ੍ਹਾਈ ਨਾਲ ਸੰਬੰਧਿਤ ਵੀ ਬੱਚਿਆਂ ਵੱਲੋਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਹੜੇ ਬੱਚੇ ਤੁਹਾਡਾ ਕੇ ਨਾਮ ਸਕੂਲ ਵਿੱਚ ਰੌਸ਼ਨ ਕਰ ਸਕਦੇ ਹਨ। ਤੁਹਾਨੂੰ ਦੱਸ ਦਈਏ, ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਫਿਰ ਮੰਗਣੇ ਸੰਬੰਧੀ ਮਾਂਗਲਿਕ ਕੰਮਾਂ ਦੀ ਰੂਪ ਰੇਖਾ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪਣੀ ਨਵੀਂ ਗੱਡੀ ਜਾਂ ਫਿਰ ਮਕਾਨ ਵੀ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਵਿੱਚ ਵੀ ਤੁਹਾਨੂੰ ਚੰਗਾ ਦੁੱਗਣਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਇਹ ਵੀ ਇੱਛਾ ਹੁਣ ਤੁਹਾਡੀ ਪੂਰੀ ਹੋ ਜਾਵੇਗੀ। ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਕੰਮ ਤੁਹਾਡੇ ਹੁਣ ਸਫਲਤਾਪੂਰਵਕ ਪੂਰੇ ਹੋਣਗੇ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਡੀ ਤਰੱਕੀ ਵੇਖ ਕੇ, ਤੁਹਾਨੂੰ ਸਫਲਤਾ ਹੁੰਦਾ ਵੇਖ ਕੇ ਤੁਹਾਡੇ ਦੁਸ਼ਮਣ ਜਿਹੜੇ ਹਨ ਹੈਰਾਨ ਰਹਿ ਜਾਣਗੇ। ਪਰ ਉਹਨਾਂ ਦੁਸ਼ਮਣਾਂ ਦਾ ਵੀ ਕੋਈ ਮਾੜਾ ਪ੍ਰਭਾਵ ਤੁਹਾਡੇ ਉੱਤੇ ਨਹੀਂ ਪੈਣ ਵਾਲਾ। ਬੇਝਿਜਕ ਹੋ ਕੇ ਤੁਸੀਂ ਅੱਗੇ ਵਧਣਾ ਹੈ। ਨਾਲ ਹੀ ਨਾਲ ਇਸ ਸਮੇਂ ਵਿੱਚ ਜਿੰਨਾ ਵੀ ਸੰਭਵ ਹੋ ਸਕੇ ਗਰੀਬ ਤੇ ਲੋੜਵੰਦ ਲੋਕਾਂ ਦੀ ਮਦਦ ਕਰਨੀ ਹੈ।
ਲੋਕਾਂ ਦੀ ਮਦਦ ਤਾਂ ਕਰੋਗੇ ਜੇਕਰ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਵੇਗਾ ਕਿ ਕੋਈ ਲੋੜਵੰਦ ਹੈ, ਤੁਸੀਂ ਉਸ ਦੀ ਹੈਲਪ ਕਰ ਸਕਦੇ ਹੋ। ਕਿਸੇ ਨੂੰ ਅੰਨ ਦਾ ਦਾਨ, ਕੱਪੜੇ ਦਾ ਦਾਨ, ਜੋ ਵੀ ਤੁਹਾਡੇ ਕੋਲ ਸਰਦਾ ਬਣਦਾ ਹੋਵੇਗਾ ਉਹ ਦਾਨ ਜ਼ਰੂਰ ਕਰੋ। ਇਹ ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਰਹੇਗਾ। ਇਸ ਸਮੇਂ ਤੁਸੀਂ ਸਾਰੇ ਹੀ ਕੰਮ ਯੋਜਨਾਬੱਧ ਤਰੀਕੇ ਨਾਲ ਕਰ ਸਕਦੇ ਹੋ। ਤੁਹਾਨੂੰ ਕੁੱਲ ਮਿਲਾ ਕੇ ਜ਼ਰੂਰ ਸਫਲਤਾ ਮਿਲ ਜਾਵੇਗੀ। ਕਿਸੇ ਸਲਾਹਯੋਗ ਕੰਮ ਦੀ ਵਜ੍ਹਾ ਨਾਲ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਕੋਈ ਅਜਿਹਾ ਕੰਮ ਤੁਸੀਂ ਕਰੋਗੇ ਜਿਸ ਨਾਲ ਤੁਹਾਡੀ ਸਮਾਜ ਵਿੱਚ ਕਾਫੀ ਜ਼ਿਆਦਾ ਤਾਰੀਫ ਕੀਤੀ ਜਾਵੇਗੀ। ਨੌਜਵਾਨ ਵਰਗ ਬਹੁਤ ਸਮੇਂ ਵਿੱਚ ਆਪਣੇ ਕੈਰੀਅਰ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਵੀ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਜਿਹੜੇ ਲੋਕ ਬੇਰੁਜ਼ਗਾਰ ਹਨ, ਉਹਨਾਂ ਨੂੰ ਰੁਜ਼ਗਾਰ ਦੀ ਪ੍ਰਾਪਤੀ ਹੋ ਸਕਦੀ ਹੈ। ਇਹ ਮੌਕਾ ਉਹਨਾਂ ਦੇ ਹੱਥ ਵਿੱਚ ਹੈ। ਸੋ ਇਸ ਮੌਕੇ ਨੂੰ ਦ੍ਰਿੜ ਇਰਾਦੇ ਦੇ ਨਾਲ ਤੁਸੀਂ ਅੱਗੇ ਲੈ ਕੇ ਜਾਣਾ ਹੈ ਤੇ ਸਫਲਤਾ ਜ਼ਰੂਰ ਪਾ ਲੈਣੀ ਹੈ। ਹੁਣ ਤੁਹਾਨੂੰ ਦੱਸਣਾ ਚਾਹਾਂਗੇ ਜੀ, ਇਸ ਸਮੇਂ ਜੋ ਕੰਮ ਤੁਸੀਂ ਗੁਪਤ ਤਰੀਕੇ ਦੇ ਨਾਲ ਕਰਨੇ ਹਨ। ਗੁਪਤ ਤਰੀਕੇ ਦੇ ਨਾਲ ਕੋਈ ਵੀ ਕੰਮ ਕਰੋ, ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ। ਆਪਣੀ ਕਦੇ ਵੀ ਕਮਾਈ ਕਿਸੇ ਨਾਲ ਸ਼ੇਅਰ ਨਾ ਕਰੋ, ਆਪਣੀ ਤਰੱਕੀ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਨਹੀਂ ਤਾਂ ਤੁਹਾਨੂੰ ਕੋਈ ਲਾਭ ਨਹੀਂ ਮਿਲੇਗਾ। ਸਮਾਂ ਤੁਹਾਡੇ ਲਈ ਚੰਗਾ ਫਿਰ ਤਾਂ ਹੀ ਹੋਵੇਗਾ, ਪਰ ਬਿਨਾਂ ਕਿਸੇ ਨੂੰ ਦੱਸੇ ਚੁੱਪਚਾਪ ਤਰੀਕੇ ਨਾਲ ਆਪਣੀ ਕਮਾਈ ਨੂੰ ਕਰਦੇ ਰਹੇ। ਇਸ ਨੂੰ ਮਤਲਬ ਕਿਸੇ ਨੂੰ ਨਹੀਂ ਦੱਸਣਾ ਕਿ ਤੁਸੀਂ ਇਹ ਕੰਮ ਕਰਨ ਵਾਲੇ ਹੋ। ਜੇਕਰ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਸ ਪ੍ਰਤੀ ਵੀ ਲੋਕਾਂ ਦੇ ਵਿੱਚ ਵਿਚਾਰ ਵਟਾਂਦਰਾ ਘੱਟ ਹੀ ਕਰੋ, ਫਿਰ ਹੀ ਤੁਸੀਂ ਇਸ ਕੰਮ ਦਾ ਲਾਭ ਉਠਾ ਸਕਦੇ ਹੋ। ਬਹੁਤ ਹੀ ਤੁਹਾਡੇ ਲਈ ਫਿਰ ਚੰਗਾ ਸਮਾਂ ਹੋਵੇਗਾ। ਵੈਸੇ ਤਾਂ ਜੋ ਵੀ ਕੰਮ ਕਰੋਗੇ ਸਫਲਤਾ ਮਿਲੇਗੀ, ਕਿਸੇ ਦੀ ਕੋਈ ਲੋੜ ਨਹੀਂ ਕਿ ਤੁਸੀਂ ਆਪ ਹੀ ਅੱਗੇ ਵੱਧਦੇ ਰਹਿਣਾ ਹੈ, ਫਿਰ ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਸਫਲਤਾਵਾਂ ਦੇ ਝੰਡੇ ਤੁਸੀਂ ਗੱਡਣ ਵਾਲੇ ਹੋ। ਤੁਸੀਂ ਬਹੁਤ ਹੀ ਹੁਣ ਤਰੱਕੀ ਕਰੋਗੇ। ਇਸ ਲਈ ਤੁਹਾਨੂੰ ਪਹਿਲਾਂ ਹੀ ਚੌਕਸ ਕਰ ਦਿੱਤਾ ਗਿਆ ਹੈ ਕਿ ਮਨ ਵਿੱਚ ਬਹੁਤ ਹੀ ਸਰਲਤਾ ਦਾ ਭਾਵ ਰੱਖੋ, ਪ੍ਰਸ਼ੰਸਾ ਦਾ ਭਾਵ ਰੱਖੋ, ਗੁੱਸੇ ਨਾ ਹੋਵੋ, ਨਹੀਂ ਤਾਂ ਇਹ ਵਿਨਾਸ਼ ਦਾ ਕਾਰਨ ਵੀ ਤੁਹਾਡੇ ਲਈ ਬਣ ਸਕਦਾ ਹੈ। ਗੁੱਸੇ ਬਿਲਕੁਲ ਨਹੀਂ ਹੋਣਾ, ਬੋਲ ਬਾਣੀ ਵਿੱਚ ਮਿਠਾਸ ਬਣਾ ਕੇ ਰੱਖਣੀ ਹੈ, ਸਫਲਤਾ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਨਹੀਂ ਤਾਂ ਤੁਹਾਡਾ ਗਲਤ ਵਿਵਹਾਰ ਤੁਹਾਡੇ ਬਣਾਏ ਹੋਏ ਕੰਮਾਂ ਨੂੰ, ਤੁਹਾਡੇ ਘਰ ਵਿੱਚ ਆ ਰਹੀ ਸਫਲਤਾ ਨੂੰ ਵਿਗਾੜ ਸਕਦਾ ਹੈ। ਇਹ ਤੁਹਾਡੀ ਕਮਜ਼ੋਰੀ ਸਭ ਤੋਂ ਵੱਡੀ ਹੈ। ਇਸ ਗੱਲ ਤੇ ਤੁਸੀਂ ਜ਼ਰੂਰ ਧਿਆਨ ਕੇਂਦਰਿਤ ਕਰਨਾ ਹੈ, ਗਲਤ ਬੋਲੀ ਨਹੀਂ ਬੋਲਣੀ। ਤੁਹਾਨੂੰ ਨਾਲ ਹੀ ਨਾਲ ਇਹ ਵੀ ਦੱਸਣਾ ਚਾਹਾਂਗੇ, ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੰਦੇ ਹੋ, ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਤੁਹਾਨੂੰ ਜ਼ਰੂਰ ਵਰਤਣੀ ਚਾਹੀਦੀ ਹੈ। ਯਕੀਨ ਕਰਿਓ, ਇਹ ਪੈਸਾ ਤੁਹਾਨੂੰ ਫਿਰ ਕਿਧਰਿਓਂ ਵਾਪਸ ਨਹੀਂ ਮਿਲੇਗਾ। ਵੈਸੇ ਤਾਂ ਕੋਸ਼ਿਸ਼ ਕਰੋ ਪੈਸਾ ਕਿਸੇ ਨੂੰ ਉਧਾਰ ਨਾ ਹੀ ਦਿਓ ਤਾਂ ਚੰਗਾ ਹੈ। ਜੇਕਰ ਕਿਸੇ ਨੂੰ ਕੋਈ ਅਜਿਹੀ ਮਜਬੂਰੀ ਪੈ ਵੀ ਜਾਂਦੀ ਹੈ, ਦੇਣਾ ਪੈ ਜਾਂਦਾ ਹੈ, ਉਹ ਗੱਲ ਵੱਖਰੀ ਹੈ, ਪਰ ਕੋਸ਼ਿਸ਼ ਕਰੋ ਕਿ ਉਸ ਦੇ ਕੋਲੋਂ ਕੁਝ ਲਿਖਵਾ ਕੇ ਫਿਰ ਹੀ ਤੁਸੀਂ ਪੈਸੇ ਦਿਓ, ਚੰਗਾ ਰਹੇਗਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ।
ਬਹੁਤ ਸੋਚ ਵਿਚਾਰ ਕਰਕੇ ਹਰ ਗੱਲ ਦਾ ਫੈਸਲਾ ਕਰਿਆ ਕਰੋ। ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਕੋਈ ਵੀ ਅਣਗਹਿਲੀ ਨਾ ਕਰੋ। ਸੇਵਾ ਪ੍ਰਤੀ ਵੱਡੇ ਬਜ਼ੁਰਗਾਂ ਦੀ ਸੇਵਾ ਦਾ ਭਾਵ ਮਨ ਵਿੱਚ ਰੱਖੋ, ਅਣਗਹਿਲੀ ਨਾ ਕਰਿਓ। ਤੁਹਾਡਾ ਜਿੱਦੀ ਸੁਭਾਅ ਨੂੰ ਲਚਕੀਲਾ ਬਣਾਓ। ਨਾਲ ਹੀ ਨਾਲ ਦੱਸ ਦਈਏ, ਪ੍ਰੇਮੀ ਸੰਬੰਧਾਂ ਦੀ ਗੱਲ ਜੇਕਰ ਕੀਤੀ ਜਾਵੇ, ਉਹਨਾਂ ਦਾ ਰਿਸ਼ਤਾ ਜਿਹੜਾ ਹੈ ਵਿਆਹ ਵਿੱਚ ਤਬਦੀਲ ਹੋ ਸਕਦਾ ਹੈ, ਜਿਸ ਨਾਲ ਮਨ ਖੁਸ਼ ਰਹੇਗਾ, ਪ੍ਰੇਮ ਸੰਬੰਧਾਂ 'ਚ ਮਜ਼ਬੂਤੀ ਆਵੇਗੀ। ਤੁਹਾਡੇ ਲਈ ਸਾਰੇ ਹੀ ਸਾਕ ਸੰਬੰਧੀ ਵਧੀਆ ਰਹਿਣਗੇ। ਤੁਸੀਂ ਜੇਕਰ ਥੋੜ੍ਹੇ ਬਹੁਤ ਵੀ ਯਤਨ ਕਰਦੇ ਹੋ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ, ਤਾਂ ਤੁਹਾਡੀ ਜ਼ਿੰਦਗੀ ਹੁਣ ਖੁਸ਼ੀਆਂ ਨਾਲ ਭਰਪੂਰ ਹੋ ਜਾਵੇਗੀ, ਕਿਉਂਕਿ ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ, ਮਾਹੌਲ ਖੁਸ਼ਨੁਮਾ ਬਣਿਆ ਰਹੇਗਾ। ਕੁਝ ਮਨੋਰੰਜਨ ਦੇ ਨਾਲ ਰਿਲੇਟਡ ਤੋਹਫੇ ਤੁਹਾਨੂੰ ਮਿਲ ਸਕਦੇ ਹਨ। ਤੁਸੀਂ ਕਿਤੇ ਘੁੰਮਣ ਦੀ ਪਲੈਨਿੰਗ ਕਰ ਸਕਦੇ ਹੋ। ਇਸ ਨਾਲ ਤੁਹਾਡਾ ਰਿਸ਼ਤਾ ਹੋਰ ਮਜ਼ਬੂਤ ਹੋਵੇਗਾ, ਮਿਠਾਸ ਬਣੀ ਰਹੇਗੀ, ਪਰਿਵਾਰ ਵਿੱਚ ਵੀ ਖੁਸ਼ੀਆਂ ਦਾ ਮਾਹੌਲ ਬਣੇਗਾ। ਨਾਲ ਹੀ ਨਾਲ ਬਿਜ਼ਨਸ ਸੰਬੰਧੀ ਚਰਚਾ ਕਰਦੇ ਹਾਂ ਜੀ ਕਿ ਜੇਕਰ ਤੁਸੀਂ ਨੌਕਰੀ ਕਰਦੇ ਹੋ ਜਾਂ ਨੌਕਰੀ ਕਰਦੇ ਸਮੇਂ ਤੁਹਾਨੂੰ ਬਹੁਤ ਹੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ, ਨਹੀਂ ਤਾਂ ਤੁਹਾਨੂੰ ਤੁਹਾਡਾ ਹੀ ਕੋਈ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਆਪਣੇ ਰਾਜ ਆਪਣੇ ਤੱਕ ਸੀਮਤ ਰੱਖਿਆ ਕਰੋ, ਨਹੀਂ ਤਾਂ ਤੁਹਾਡਾ ਕੋਈ ਰਾਜ ਲੀਕ ਕਰ ਸਕਦਾ ਹੈ, ਇੱਧਰ ਉੱਧਰ ਕਰ ਸਕਦਾ ਹੈ, ਜਿਸ ਨਾਲ ਤੁਹਾਨੂੰ ਨੀਚਾ ਦਿਖਣਾ ਪਵੇਗਾ। ਸਾਵਧਾਨੀ ਤੁਹਾਨੂੰ ਖਾਸ ਤੌਰ ਤੇ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਕਿਸੇ ਦੇ ਬਹਿਕਾਵੇ ਵਿੱਚ ਆ ਕੇ ਕਿਸੇ ਨੂੰ ਕਿਸੇ ਦੀ ਕੋਈ ਪਰਸਨਲ ਗੱਲ ਸ਼ੇਅਰ ਨਹੀਂ ਕਰਨੀ। ਸਮਾਂ ਬਹੁਤ ਹੀ ਫਿਰ ਤੁਹਾਡੇ ਲਈ ਮਹੱਤਵਪੂਰਨ ਰਹੇਗਾ। ਜਿਹੜੇ ਲੋਕ ਸਰਕਾਰੀ ਜੌਬ ਕਰਦੇ ਹਨ, ਉਹ ਚਾਹੁੰਦੇ ਹਨ ਸਥਾਨ ਪਰਿਵਰਤਨ ਹੋਵੇ, ਤਾਂ ਉਹਨਾਂ ਨੂੰ ਫਿਰ ਕਾਮਯਾਬੀ ਮਿਲ ਸਕਦੀ ਹੈ। ਤੁਹਾਡਾ ਕੋਈ ਵਪਾਰ ਜੇਕਰ ਬਿਜ਼ਨਸ ਹੈ ਤਾਂ ਬੇਅੰਤ ਸਫਲਤਾ ਮਿਲਦੀ ਹੋਈ ਨਜ਼ਰ ਆਵੇਗੀ। ਕੋਈ ਵੱਡਾ ਆਰਡਰ ਤੁਹਾਨੂੰ ਮਿਲ ਸਕਦਾ ਹੈ। ਤੁਹਾਡੇ ਨਤੀਜੇ ਤੁਹਾਡੇ ਸਾਹਮਣੇ ਆਉਣ ਵਾਲੇ ਹਨ। ਸਮੇਂ ਵਿੱਚ ਬਹੁਤ ਜ਼ਿਆਦਾ ਲਾਭਦਾਇਕ ਸਮਾਂ ਹੈ। ਨਾਲ ਹੀ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਜੀ ਕਿ ਸ਼ੇਅਰ ਬਾਜ਼ਾਰ ਸੰਬੰਧੀ ਵੀ ਤੁਹਾਨੂੰ ਬਹੁਤ ਸਫਲਤਾ ਮਿਲਣ ਵਾਲੀ ਹੈ। ਸਮਾਂ ਚੰਗਾ ਹੈ। ਵਰਤਮਾਨ ਦੀਆਂ ਗਤੀਵਿਧੀਆਂ ਵੱਲ ਧਿਆਨ ਕੇਂਦਰਿਤ ਕਰੋ। ਘਰ ਪਰਿਵਾਰ ਦੀਆਂ ਗੱਲਾਂ ਨੂੰ ਛੱਡ ਕੇ ਕੰਮ ਵਾਲੀ ਥਾਂ ਤੇ ਧਿਆਨ ਕੇਂਦਰਿਤ ਕਰੋ, ਸਫਲਤਾ ਜ਼ਰੂਰ ਮਿਲੇਗੀ। ਜਿੱਥੇ ਧਿਆਨ ਕੇਂਦਰਿਤ ਰੱਖਣਾ ਹੈ ਉੱਥੇ ਹੀ ਰੱਖੋ, ਇੱਧਰ ਉੱਧਰ ਦੀਆਂ ਗੱਲਾਂ ਨਾ ਸੁਣੋ। ਬੇਲੋੜੀਆਂ ਗੱਲਾਂ ਤੁਹਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਦਾ ਕਾਰਨ ਬਣ ਸਕਦੀਆਂ ਹਨ। ਸੋ ਦੋਸਤੋ, ਇਹ ਸੀ ਜੀ ਤੁਹਾਡੇ ਭਵਿੱਖ ਦੀ ਗੱਲਬਾਤ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਗਲਤ ਖਾਣ ਪੀਣ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਹੈ, ਫਿਰ ਹੀ ਤੁਹਾਡੀ ਸਿਹਤ ਚੰਗੀ ਰਹੇਗੀ। ਬਦਲਦੇ ਮੌਸਮ ਦੀ ਵਜ੍ਹਾ ਨਾਲ ਤੁਹਾਨੂੰ ਐਲਰਜੀ ਵਗੈਰਾ ਦੀ ਦਿੱਕਤ ਮਹਿਸੂਸ ਹੋ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦਾ ਖਾਸ ਧਿਆਨ ਰੱਖੋ ਤੇ ਵਧੀਆ ਖਾਓ ਤੇ ਵਧੀਆ ਹੰਢਾਓ। ਤੇ ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਧੰਨਵਾਦ।